ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਇਲੈਕਸ਼ਨ ਡਿਊਟੀ ਤੇ ਗਏ ਡੇਰਾ ਬਾਬਾ ਨਾਨਕ ਦੇ ਪਿੰਡ ਮਸ਼ਰਾਲਾ ਦੇ ਸੀਆਰਪੀਐਫ ਦੇ ਥਾਣੇਦਾਰ ਕਰਮਜੀਤ ਸਿੰਘ ਬਵੰਜਾ ਦਾ ਬੀਤੇ ਦਿਨੀ ਰਾਜਸਥਾਨ ਵਿੱਚ ਦਿਲ ਦਾ ਦੌਰਾ ਪੈਣ ਤੇ ਇਲਾਜ ਦੌਰਾਨ ਮੌਤ ਹੋ ਗਈ ਸੀ। ਉਸ ਦੀ ਮ੍ਰਿਤਕ ਦੇਹ ਡੇਰਾ ਬਾਬਾ ਨਾਨਕ ਪਿੰਡ ਮਸਰਾਲਾ ਪਹੁੰਚਣ ਤੇ ਜਿੱਥੇ ਪਿੰਡ ਵਿੱਚ ਗਮਗੀਨ ਮਾਹੌਲ ਸੀ, ਉੱਥੇ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਵੀ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਥਾਣੇਦਾਰ ਕਰਮਜੀਤ ਸਿੰਘ ਨੂੰ ਸੀਆਰਪੀਐਫ ਦੀ ਤੇਰਾਂ ਬਟਾਲੀਅਨ ਚੰਡੀਗੜ੍ਹ ਦੇ ਜਵਾਨਾਂ ਵੱਲੋਂ ਅਧਿਕਾਰੀਆਂ ਰਾਧੇ ਸ਼ਾਮ ਦੀ ਅਗਵਾਈ ਹੇਠ ਸਲਾਮੀ ਦਿੱਤੀ ਗਈ। ਉਪਰੰਤ ਬਾਬਾ ਗਰੀਬ ਦਾਸ ਤਪ ਸਥਾਨ ਦੇ ਮੁੱਖ ਗ੍ਰੰਥੀ ਬਾਬਾ ਮਲੂਕ ਸਿੰਘ ਵੱਲੋਂ ਅਰਦਾਸ ਬੇਨਤੀ ਕਰਨ ਉਪਰੰਤ ਉਹਨਾਂ ਦੇ ਵੱਡੇ ਭਰਾ ਬਲਵਿੰਦਰ ਸਿੰਘ ਵੱਲੋਂ ਚਿਤਾ ਨੂੰ ਮੁੱਖ ਅਗਨੀ ਦਿੱਤੀ ਗਈ। ਇਸ ਮੌਕੇ ਤੇ ਸੀਆਰਪੀਐਫ ਦੇ ਸਬ ਇੰਸਪੈਕਟਰ ਜੀਡੀ ਤਿਲਕ ਰਾਜ ਨੇ ਦੱਸਿਆ ਕਿ ਤੇਰਾਂ ਬਟਾਲੀਅਨ ਸੀਆਰਪੀਐਫ ਯੂਨਿਟ ਚੰਡੀਗੜ੍ਹ ਦੀ ਰਾਜਸਥਾਨ ਵਿੱਚ ਲੋਕ ਸਭਾ ਚੋਣਾਂ ਕਰਾਉਣ ਦੇ ਲਈ ਡਿਊਟੀ ਲੱਗੀ ਸੀ, ਜਿਸ ਵਿੱਚ ਕਰਮਜੀਤ ਸਿੰਘ ਨੂੰ ਬੀਤੇ ਦਿਨੀ ਦਿਲ ਦਾ ਦੌਰਾ ਪੈਣ ਕਾਰਨ ਜਿਸ ਨੂੰ ਤੁਰੰਤ ਰਾਜਸਥਾਨ ਦੇ ਜੈਪੁਰ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ ਕਿ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ ਹੈ। ਅੱਜ ਉਸ ਦੀ ਮ੍ਰਿਤਕ ਦੇਹ ਜੱਦੀ ਪਿੰਡ ਮਸਰਾਲਾ ਪਹੁੰਚਾ ਕੇ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ ਹੈ।
ਫਾਇਰ। ਦੂਸਰੀ ਗੋਲੀ ਫਾਇਰ। ਪੇਸ਼ ਕਰ। ਫਾਇਰ। ਤੀਸਰੀ ਗੋਲੀ ਫਾਇਰ। ਪੇਸ਼ ਕਰ। ਫਾਇਰ। ਗਾਰਡ ਖਾਲੀ ਕਰ।
ਤੇ ਇਹਨਾਂ ਸਿੰਘਾਂ ਸਿੰਘਣੀਆਂ ਪਰਮੇਸ਼ਰ ਦੇ ਬਾਬਰਕਤਾਂ ਤੇ ਟੋਪੀਆਂ ਲਵਾਈਆਂ ਚੌਂਕੜੀਆਂ ਤੇ ਧਿਆਨ ਕਰਕੇ ਬੋਲੋ ਜੀ। ਪੰਜਾਂ ਤਖਤਾਂ ਤੇ ਸਰਬੱਤ ਗੁਰਦੁਆਰਿਆਂ ਦਾ ਧਿਆਨ ਰੱਖ। ਖਾਲਸਾ ਜੀ ਕੋ ਵਾਹਿਗੁਰੂ।
ਉਹਨਾਂ ਨਾਲ ਜੀ ਕਰਮ ਸਿੰਘ, ਉਹ ਮੇਰੇ ਛੋਟੇ ਭਰਾ ਨੇ ਜੀ ਤੇ ਸੀਆਰਪੀ ਡਿਊਟੀ ਕਰਦੇ ਸੀ ਤੇ ਯੂਨਿਟ ਦੇ ਉਹਨਾਂ ਦੀ ਆਹ ਚੰਡੀਗੜ੍ਹ ਆ, ਪਰ ਉਹ ਇਲੈਕਸ਼ਨ ਡਿਊਟੀ ਵਾਸਤੇ ਜੈਪੁਰ ਗਏ, ਰਾਜਸਥਾਨ 'ਚ ਗਏ ਹੋਏ ਸੀ। ਉੱਥੇ ਉਹਨਾਂ ਨੂੰ ਅਟੈਕ ਆ ਗਿਆ। ਅਟੈਕ ਆਉਣ ਦੇ ਕਾਰਨ ਮੌਕੇ ਤੇ ਮੌਤ ਹੋ ਗਈ ਉਹਨਾਂ ਦੀ। ਤੇ ਪਰਿਵਾਰ ਦੇ ਵਿੱਚ ਉਹਨਾਂ ਦੀ ਗੁੱਡੀ ਆ ਤੇ ਕਾਕਾ ਵਾ।
ਸਰ, ਪਰਿਵਾਰ ਦੇ ਪਿੱਛੇ ਕੌਣ ਕੌਣ ਹੈ?
ਕਾਕਾ ਤਾਂ ਬਾਹਰ ਆ ਹਾਲੇ, ਇਟਲੀ ਹੈ ਜੀ। ਤੇ ਗੁੱਡੀ ਛੋਟੀ ਆ ਜੀ।
ਤੇ ਸਰ, ਕਿੰਨੀ ਏਜ ਕਿੰਨੀ ਇਹਨਾਂ ਦੀ?
ਉਹਨਾਂ ਦੀ ਬਵੰਜਾ ਤਿੰਨ ਸਾਲ ਹੈ ਜੀ। ਹਾਂਜੀ।
ਠੀਕ ਹੈ। ਤੇ ਸਰ, ਜੋ ਨਾਲ ਦੇ ਅਧਿਕਾਰੀ ਆ, ਜੋ ਉਹ ਆਏ ਨੇ ਤਾਂ ਪਹੁੰਚੇ ਨੇ?
ਬਿਲਕੁਲ ਪਹੁੰਚਿਆ ਜੀ। ਉਹਨਾਂ ਕੇ ਸੋਚ ਸਰਕਾਰੀ ਸਮਾਨ ਉਹਨਾਂ ਨੂੰ ਸਨਮਾਨ ਕੀਤਾ ਗਿਆ ਜੀ। ਸਲਾਮੀ।
ਕਿਹੜਾ ਸਰ, ਕਿਹੜਾ ਪਿੰਡ ਕਿਹੜਾ ਜੀ?
ਪਿੰਡ ਮਸ਼ਰਾਲਾ ਜੀ।
ਫਾਦਰ ਸਾਹਿਬ ਸੀ ਸਰਦਾਰ ਕਰਮ ਸਿੰਘ, ਬੜੇ ਚੰਗੇ ਇਨਸਾਨ ਸੀ। ਕਦੇ ਸਾਨੂੰ ਕੁਛ ਨਹੀਂ ਕਿਹਾ, ਮੇਰੇ ਨਾ ਮੇਰੇ ਵੀਰ ਨੂੰ ਨਾ ਮੈਨੂੰ, ਪੁੱਤਾਂ ਵਾਂਗੂ ਸਾਨੂੰ ਰੱਖਿਆ। ਇਲੈਕਸ਼ਨ 'ਤੇ ਗਏ ਸੀਗੇ ਰਾਜਸਥਾਨ, ਉੱਥੇ ਉਹਨਾਂ ਨੂੰ ਹਾਰਟ ਅਟੈਕ ਆਇਆ।
ਅੱਜ ਸੰਸਕਾਰ ਹੋਇਆ?
ਹਾਂਜੀ, ਸਰਕਾਰੀ ਸਨਮਾਨਾਂ ਨਾਲ ਹੋਇਆ ਉਹਨਾਂ ਦਾ। ਚੌਂਤੀ ਸਾਲ ਉਹਨਾਂ ਨੇ ਸਰਵਿਸ ਕੀਤੀ।
ਲਾਸਟ ਟਾਈਮ ਕਦੋਂ ਗੱਲ ਹੋਈ ਤੁਹਾਡੀ?
ਲਾਸਟ ਟਾਈਮ ਮੇਰੀ ਪਰਸੋਂ ਗੱਲ ਹੋਈ ਸੀ ਵੀਡੀਓ ਕਾਲ 'ਤੇ।
ਹਮ। ਮਤਲਬ ਬਿਲਕੁਲ ਠੀਕ ਠਾਕ ਸੀ?
ਹਾਂਜੀ, ਬਿਲਕੁਲ ਠੀਕ ਠਾਕ ਸੀਗੇ। ਕਹਿੰਦੇ ਵੀ, ਮੈਂ ਕਿਹਾ ਮੈਂ ਸਾਡਾ ਮੋਟਰਸਾਈਕਲ ਸਟਾਰਟ ਨਹੀਂ ਹੁੰਦਾ। ਕਹਿੰਦੇ ਮੈਨੂੰ ਤੂੰ ਵੀਡੀਓ ਕਾਲ ਲਾ, ਮੈਂ ਦੱਸਦਾ ਤੈਨੂੰ ਕਿੱਦਾਂ ਹੋਣਾ ਵਾ। ਤੇ ਮੈਂ ਗਈ ਬਾਹਰ ਤੇ ਮੈਂ ਕਿਹਾ ਦੱਸ ਦੋ ਕਿ, ਤੇ ਮੈਂ ਕਿਹਾ ਹੁਣ ਹਨੇਰਾ ਬੜਾ। ਕਹਿੰਦੇ ਮੈਨੂੰ ਸਵੇਰੇ ਤੂੰ ਵੀਡੀਓ ਕਾਲ ਲਾਈ, ਮੈਂ ਤੈਨੂੰ ਦੱਸਾਂਗਾ। ਮੇਰੀ ਗੱਲ ਨਹੀਂ ਹੋਈ ਬਾਅਦ ਵਿੱਚ। ਟੀ ਆਏ ਸੀਗੇ ਦੋ ਦਿਨ ਦੀ ਪਹਿਲਾਂ ਆਏ ਸੀਗੇ, ਵਿੱਚੋਂ ਸ਼ਨੀਵਾਰ ਐਤਵਾਰ ਆ ਜਾਂਦੇ ਹੁੰਦੇ ਸੀਗੇ। ਪਹਿਲਾਂ ਇੱਕ ਮਹੀਨਾ ਛੁੱਟੀ ਕੱਢ ਕੇ ਗਏ ਸੀਗੇ। ਮੈਨੂੰ ਆਪਣੇ ਪਾਪਾ 'ਤੇ ਬਹੁਤ ਮਾਣ ਆ, ਜਿਨ੍ਹਾਂ ਨੇ ਚੌਂਤੀ ਸਾਲ ਇੰਨੀ ਚੰਗੀ ਤਰ੍ਹਾਂ ਨਾਲ ਨੌਕਰੀ ਕੀਤੀ।
ਜਾਂ ਬਟਾਲੀਅਨ ਇਲੈਕਸ਼ਨ ਡਿਊਟੀ ਕੇ ਲਈ ਡਿਟੇਲ ਕੀ ਗਈ ਸੀ, ਜਿਸ ਜਿਹਦੇ ਵਿੱਚ ਕਰਮ ਸਿੰਘ ਨੂੰ ਡੈਟ ਹੈੱਡਕੁਆਟਰ ਦੀ ਡਿਊਟੀ ਲਈ ਤਾਇਨਾਤ ਕੀਤਾ ਗਿਆ ਸੀ। ਉੱਥੇ ਪਹੁੰਚਣ ਤੋਂ ਬਾਅਦ ਕਰਮ ਸਿੰਘ ਸਾਢੇ ਪੰਜ ਵਜੇ ਇਸ਼ਨਾਨ ਕਰਨ ਲਈ ਗਿਆ। ਆਪਣਾ ਇਸ਼ਨਾਨ ਕਰਦੇ ਕਰਦੇ ਇਹਨੂੰ ਸਾਇਲੈਂਟ ਅਟੈਕ ਆਇਆ। ਕੁਝ ਜਵਾਨਾਂ ਨੇ ਸਮਝਿਆ ਕਿ ਪਾਉ ਫਿਸਲਣ ਦੇ ਨਾਲ ਡਿੱਗ ਪਿਆ। ਬਾਅਦ ਵਿੱਚ ਜਦ ਪਤਾ ਚੱਲਾ ਤਾਂ ਇਹਨੂੰ ਹਾਰਟ ਦੀ ਟੈਬਲੇਟ ਦਿੱਤੀ ਗਈ। ਭੱਜ ਕੇ ਲਿਆ ਕੇ ਜਵਾਨ ਨੇ ਟੈਬਲੇਟ ਦੇਣ ਤੋਂ ਬਾਅਦ ਹਸਪੀਟਲ ਤੁਰੰਤ ਲਿਜਾਇਆ ਗਿਆ। ਹਸਪੀਟਲ ਵਾਲੋਂ ਨੇ ਇਹਦਾ ਜੋ ਆਪਣਾ ਫਸਟ ਏਡ ਕਰਕੇ, ਪ੍ਰਾਇਮਰੀ ਫਸਟ ਏਡ ਕਰਕੇ ਅੱਗੇ ਲਈ ਰੈਫਰ ਕਰ ਦਿੱਤਾ, ਜੈਪੁਰ ਲਈ ਰੈਫਰ ਕੀਤਾ। ਜੈਪੁਰ ਰੈਫਰ ਕੀਤਾ, ਉੱਥੇ ਗਿਆ, ਬਹੁਤ ਵਧੀਆ ਇਹਨੇ ਗੱਲਬਾਤ ਕੀਤੀ, ਸਭ ਕੁਝ ਕੀਤਾ, ਆਪਣੀ ਡਿਊਟੀ ਵੀ ਬਹੁਤ ਵਧੀਆ ਨਿਭਾਉਂਦਾ ਸੀ ਤੇ ਇਹਦਾ ਬਿਹੇਵ ਵੀ ਬਹੁਤ ਅੱਛਾ ਸੀ। ਉੱਥੇ ਜਾਂਦੇ ਹੀ ਇਹਦਾ ਟ੍ਰੀਟਮੈਂਟ ਸ਼ੁਰੂ ਹੋਇਆ। ਟ੍ਰੀਟਮੈਂਟ ਸ਼ੁਰੂ ਹੋਣੇ ਦੇ ਬਾਵਜੂਦ ਵੀ ਇਹਨੂੰ ਫਿਰ ਦੁਬਾਰਾ ਸਾਇਲੈਂਟ ਅਟੈਕ ਆਇਆ, ਜਿਸ ਦੀ ਵਜ੍ਹਾ ਨਾਲ ਇਹਨਾਂ ਦੀ ਡੈਥ ਹੋ ਗਈ।
सर, जो इलेक्शन ड्यूटी कहाँ लगी थी इनकी?
Election duty Rajasthan district Dausa, police station Mahoba में।
Rajasthan Jaipur. सर, कितनी एज है इनकी?
कम से कम बावन, उन्नीस सौ सत्तर का इसका जन्मदिन है।
ए, सर, इतने बच्चे कितने इसके?
बच्चे इसके तीन बच्चे हैं। बिल्कुल सरकारी सम्मान के साथ इनका संस्कार किया गया है, सलामी दी गई है।
क्या जा हाँ सर।
पूरा अपना गवर्नमेंट ने अपना जो भी है इनको अपना अपनी तरफ से पूरा सहयोग दिया गया है और परिवार को बहुत सहानुभूति के लिए रहने के लिए प्रेरणा दी गई।